ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਕਿਰਪਾ ਕਰਨੀ ਜੀ, ਮਿਹਰ ਕਰਨੀ ਜੀ। ਵਾਹਿਗੁਰੂ ਜੀ। ਲੋ ਜੀ, ਆਪਾਂ ਰਸੋਈ 'ਚ ਆ ਗਏ। ਆਟਾ ਸਾਣ ਲਿਆ, ਲੂਣ ਮਿਰਚ ਪਾ ਲਿਆ ਅਤੇ ਪਿਆਜ਼ ਅਦਰਕ ਕੱਦੂਕਸ ਕਰ ਲਿਆ ਏ। ਹੁਣ ਆਟਾ ਗੁੰਨ ਦਿੰਦੇ ਇੰਨੇ ਆਪਾਂ। ਇੱਧਰ ਆਟੇ ਦਾ ਕੰਮ ਨਿਬੜ ਜੂ ਆਪਣਾ, ਫਿਰ ਆਪਾਂ ਜਾ ਕੇ ਧਾਰਾਂ ਕੱਢ ਕੇ ਲਿਆਵਾਂਗੇ, ਆ ਕੇ ਫਿਰ ਰੋਟੀ ਲਾ ਦਾਂਗੇ। ਲੋ ਜੀ, ਆਟਾ ਗੁੰਨਦੀ ਆਪਾਂ। ਆਟਾ ਗੁੰਨਤਾ, ਇੱਧਰ ਚਾਹ ਬਣ ਰਹੀ ਹੈ ਆਪਣੀ। ਚਾਹ ਬਣਾ ਕੇ ਅਤੇ ਕੇਨੀਆਂ ਧੋ ਕੇ ਰੱਖਤੀਆਂ, ਆਟਾ ਗੁੰਨ ਕੇ ਰੱਖਤਾ, ਨੀਚੇ ਰੱਖ ਦਿੰਦੇ ਹਾਂ ਢੋਲ 'ਤੇ। ਲੋ ਜੀ ਵਾਹਿਗੁਰੂ ਜੀ, ਚਾਹ ਪੀ ਕੇ ਹੁਣ ਧਾਰਾਂ ਕੱਢ ਲਿਆ ਏ, ਕੰਮ ਨਿਬੇੜਤਾ ਅਤੇ ਹੁਣ ਆਪਾਂ ਲਾਉਂਦੇ ਹਾਂ ਪਰੌਂਠੇ। ਪਰੌਂਠੇ ਅੱਜ ਦੇਸੀ ਘਿਓ ਦੇ ਲਾਵਾਂਗੇ। ਇਹ ਘਿਓ ਗਰਮ ਕਰ ਲਈਏ ਤਵੇ 'ਤੇ ਧਰ ਕੇ ਨੇ, ਗਰਮ ਹੁੰਦਾ ਅਤੇ ਫਿਰ ਆਪਾਂ ਲਾ ਲੈਂਦੇ ਹਾਂ ਰੋਟੀ। ਗਰਮ ਗਰਮ ਖਾ ਲੈਣਗੇ। ਚਾਹ ਨਾਲ ਖਾਣੀ ਹੋਊ ਬੇਟੇ ਨੇ ਚਾਹ ਨਾਲ ਖਾ ਲੂਗਾ, ਨਹੀਂ ਐਵੇਂ ਹੀ ਖਾ ਲੂਗਾ। ਵੈਸੇ ਅੱਜ ਚਾਹ ਪੀ ਲੂਗਾ ਪਰੌਂਠਿਆਂ ਨਾਲ, ਚਾਹ ਘੱਟੇ ਪੀਂਦਾ ਇਹ। ਚਾਹ ਦੇ ਦਾਂਗੇ ਦੁੱਧ ਚਾਹ ਨਾਲ। ਹੁਣ ਲਓ ਜੀ, ਆਪਾਂ ਕਰਦੇ ਹਾਂ ਕੰਮ ਸਟਾਰਟ ਆਪਣਾ ਪਰੌਂਠਿਆਂ ਦਾ। ਸਵੇਰੇ ਸ਼ਾਮ ਠੰਡ ਬਹੁਤ ਹੁੰਦੀ ਹੈ ਇੱਕ, ਹਲੇ ਵੀ ਦਿਨ 'ਚ ਤਾਂ ਵਧੀਆ ਧੁੱਪ ਨਿਕਲ ਆਉਂਦੀ ਆ। ਲਓ ਜੀ, ਹੁਣ ਆਪਾਂ ਲੱਗ ਗਏ ਪਰੌਂਠੇ ਲਾਉਣ। ਪਰੌਂਠੇ ਅੱਜ ਲਾਵਾਂਗੇ ਆਪਾਂ ਚੌਰਸ ਦੇਸੀ ਘਿਓ ਦੇ। ਉਸ ਤੋਂ ਬਾਅਦ ਫਿਰ ਭਾਂਡਿਆਂ ਦੀ ਸੇਵਾ। ਸਵੇਰ ਸਵੇਰ ਦੇ ਕੰਮ ਕਾਫੀ ਹੋ ਜਾਂਦੇ ਨੇ। ਲਓ ਜੀ, ਇੱਧਰ ਘਿਓ ਗਰਮ ਧਰ ਲਿਆ। ਘਿਓ ਗਰਮ ਹੋ ਗਿਆ ਅਤੇ ਹੁਣ ਲਾ ਲਾਂਗੇ। ਪਹਿਲਾਂ ਆਪਾਂ ਰੋਟੀ ਵੇਲ ਲਈ ਹੈ, ਉਸ ਤੋਂ ਬਾਅਦ ਲਾ ਲੈਣਗੇ। ਘਿਓ ਥੋੜ੍ਹਾ ਜਿਹਾ ਗਰਮ ਹੋ ਗਿਆ ਏ। ਹੁਣ ਇੱਧਰੋਂ ਮੋੜਤਾ, ਇੱਧਰੋਂ ਮੋੜਤਾ, ਫਿਰ ਦੂਏ ਪਾਸਿਓਂ ਮੋੜਤਾ ਅਤੇ ਇੱਧਰੋਂ ਮੋੜਤਾ। ਲਓ ਜੀ, ਇਹ ਹੋ ਗਿਆ ਚੌਰਸ ਪਰੌਂਠਾ। ਚੌਰਸ ਪਰੌਂਠੇ ਪਕਾਵਾਂਗੇ ਅੱਜ ਦੇਸੀ ਘਿਓ ਦੇ। ਲਓ ਜੀ, ਹੁਣ ਵੇਲ ਵੇਲ ਪਾਵਾਂਗੇ। ਪਹਿਲਾਂ ਬੇਟੇ ਨੂੰ ਦੇ ਦਈਏ, ਲੇਟ ਹੋ ਜਾਂਦਾ ਉਹ। ਲਓ ਜੀ, ਹੁਣ ਲਾ ਰਹੀ ਹਾਂ, ਹੋ ਗਿਆ ਆਪਣਾ। ਇਹ ਰਹਿ ਗਏ ਨੇ ਬਸ ਦੋ। ਉਸ ਤੋਂ ਬਾਅਦ ਮਾਂਜ ਕੇ ਫਿਰ ਆਪਾਂ ਵੀ ਖਾ ਲਾਂਗੇ ਇੱਕ ਦੋ, ਜਿਹੜਾ ਖਾਣਾ ਗਰਮ ਗਰਮ। ਲਓ ਜੀ, ਹੁਣ ਭਾਂਡਿਆਂ ਦੀ ਸੇਵਾ। ਪਹਿਲਾਂ ਆਪਾਂ ਨੇ ਪਾਣੀ ਗਰਮ ਕਰ ਲਿਆ, ਗੈਸ ਸਾਫ਼ ਕਰ ਦਈਏ ਇਹਨੂੰ। ਗੈਸ ਸਾਫ਼ ਕਰਕੇ ਕੰਸ ਸਾਫ਼ ਕਰਤਾ ਅਤੇ ਉੱਧਰ ਰੱਖ ਦਿੰਦੇ ਹਾਂ। ਹੁਣ ਆਪਾਂ ਕਰਦੇ ਹਾਂ ਭਾਂਡਿਆਂ ਦੀ ਸੇਵਾ। ਲਓ ਜੀ ਵਾਹਿਗੁਰੂ ਜੀ, ਪਹਿਲਾਂ ਬਾਲਟੀਆਂ ਮਾਂਜਾਂਗੇ, ਫਿਰ ਛੋਟੇ ਮੋਟੇ ਜਿਹੜੇ ਭਾਂਡੇ ਹੋਣਗੇ ਬਾਲਟੀਆਂ 'ਚ ਮਾਂਜ ਮਾਂਜ ਕੇ ਰੱਖ ਲਾਂਗੇ। ਉਸ ਤੋਂ ਬਾਅਦ ਕੇਨੀਆਂ ਕੇਨੀਆਂ ਮਾਂਜਾਂਗੇ, ਧੋਵਾਂਗੇ। ਵਾਹਿਗੁਰੂ ਜੀ, ਸਵੇਰੇ ਸਵੇਰ ਦੇ ਕੰਮ ਬਹੁਤ ਹੋ ਜਾਂਦੇ ਨੇ। ਲਓ ਜੀ, ਕੇਨੀਆਂ ਦਾ ਕੰਮ ਨਿਬੇੜ ਦਈਏ ਪਹਿਲਾਂ, ਫਿਰ ਹੋਰ ਕੰਮ ਕਰਦੇ ਹਾਂ।
ਵਾਹਿਗੁਰੂ ਜੀ। ਲਓ ਜੀ, ਸਾਰੀਆਂ ਕੇਨੀਆਂ ਮਾਂਜ ਕੇ ਰੱਖਤੀਆਂ ਇੱਧਰ ਆਪਾਂ ਨੇ। ਇਹ ਰਹਿ ਗਈ ਸੀਗੀ ਵੱਡੀ, ਵੱਡੀ ਕੀ ਮਾਂਜ ਕੇ ਰੱਖਤੀ। ਹੁਣ ਆਪਾਂ ਸਿੰਕ ਸਾਫ਼ ਕਰਾਂਗੇ ਦੋਨੋਂ ਦੋਨੋਂ ਸਾਫ਼ ਕਰਕੇ ਇਹਦੇ ਵਿੱਚ ਰੱਖ ਲਾਂਗੇ, ਸਾਰੇ ਭਾਂਡੇ ਢੇਰੀ ਕਰ ਲਾਂਗੇ। ਫਿਰ ਧੋ ਧੋ ਕੇ ਉੱਪਰ ਰੱਖੀ ਜਾਵਾਂਗੇ ਅਤੇ ਕੇਨੀਆਂ ਤੋਂ ਉੱਪਰ ਰੱਖ ਦਾਂਗੇ ਅਤੇ ਵੱਡੀ ਕੇਨੀ ਅਤੇ ਬਾਲਟੀਆਂ ਦੂਜੀ 'ਚ ਮੋਧੀ ਮਾਰ ਦਾਂਗੇ। ਲਗੋ ਜੀ, ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।